ਆਂਡੇ ਤੋਂ ਸੁੰਡੀ, ਸੁੰਡੀ ਤੋਂ ਬੱਚਾ ਕੌਆ ਜਿਹਨੂੰ ਕਹਿੰਦੇ ਨੇ, ਤੇ ਗਾਂਹ ਬਾਲਗ ਬਣ ਗਿਆ। ਚਾਰ ਅਵਸਥਾ, ਚਾਹੇ ਗੋਭ ਦੀ ਸੁੰਡੀ ਹੈ ਜਾਂ ਪੱਤਾ ਲਪੇਟ ਸੁੰਡੀ ਹੈ ਜਾਂ ਅਮਰੀਕਨ ਸੁੰਡੀ ਹੈ, ਇੱਦਾਂ ਹੀ ਗੁਲਾਬੀ ਸੁੰਡੀ ਹੈ।
ਗੁਲਾਬੀ ਸੁੰਡੀ ਦੇ ਜੀਵਨ ਚੱਕਰ ਬਾਰੇ ਪੂਰੀ ਜਾਣਕਾਰੀ।
ਸਾਰੇ ਚਾਰ ਅਵਸਥਾ 'ਚ ਗੁਜ਼ਰਦੇ ਨੇ। ਆਂਡਾ, ਉਹਦਾ ਬੱਚਾ, ਬੱਚੇ ਤੋਂ ਕੌਆ ਜਾਂ ਪਿਊਪਾ ਕਹਿੰਦੇ ਨੇ, ਤੇ ਉਸ ਤੋਂ ਬਾਅਦ ਉਹਦਾ ਬਣ ਗਿਆ ਅਡਲਟ ਬਾਲਗ। ਠੀਕ ਹੈ, ਤਕਰੀਬਨ ਤੀਹ ਪੈਂਤੀ ਦਿਨਾਂ ਦੇ ਵਿੱਚ ਹੈ। ਜੇ ਵਾਈਟ ਫਲਾਈ ਦੀ ਮੈਂ ਗੱਲ ਕੀਤੀ ਸੀ ਤੁਹਾਨੂੰ ਵੀਹ ਪੱਚੀ ਦਿਨਾਂ 'ਚ ਕਰ ਰਿਹਾ, ਤਾਂ ਇਹ ਤੀਹ ਪੈਂਤੀ ਦਿਨਾਂ 'ਚ ਜੀਵਨ ਚੱਕਰ ਪੂਰਾ ਕਰ ਰਿਹਾ। ਆਂਡਾ ਸਾਡਾ ਨੁਕਸਾਨ ਨਹੀਂ ਕਰਦਾ, ਚਿੱਟੇ ਰੰਗ ਦਾ ਆਂਡਾ ਹੁੰਦਾ, ਠੀਕ ਹੈ ਜੀ, ਲੰਬਾ ਚੌਲ ਦੇ ਦਾਣੇ ਵਾਂਗੂ।
ਜੀ। ਜੀ।
ਉਹ ਸਾਨੂੰ ਹੁਣ ਚਿੱਟੇ ਰੰਗ ਦਾ ਦਿਖਾਈ ਨਹੀਂ ਦਿੰਦਾ ਉੱਥੇ, ਇਹ ਦਿੰਦਾ ਤਾਂ ਉੱਪਰ ਆ, ਦਿੰਦਾ ਕਿੱਥੇ ਆ?
ਹਾਂਜੀ।
ਇਹ ਦਊਗਾ ਤੁਹਾਡੀ ਜਿਹੜੀ ਸਕੁਏਅਰ ਬ੍ਰੈਕਟ ਨੇ, ਜਿਹੜੀ ਆ ਫੁੱਲ ਡੋਡੀ ਜਿਹਨੂੰ ਕਹਿੰਦੇ ਲੱਗਣੀ ਸ਼ੁਰੂ ਹੁੰਦੀ ਆ ਪੰਤਾਲੀ ਪੰਜਾਹ ਦਿਨ ਦੀ ਕ੍ਰੌਪ ਤੇ, ਪੱਤੇ ਤੇ ਨਹੀਂ ਦਊਗਾ ਤੁਹਾਨੂੰ ਇਹ।
ਹਾਂਜੀ ਹਾਂ। ਹਾਂਜੀ ਹਾਂਜੀ। ਫੁੱਲ ਦੇ ਵਿਚਾਲੇ।
ਜਾਂ ਜਿੱਥੇ ਟਿੰਡੇ ਦੇ ਥੱਲੇ ਹਰੀ ਪੱਤੀ ਆ ਉੱਥੇ ਦਊਗਾ ਅੰਡਾ।
ਹਾਂਜੀ। ਠੀਕ ਹੈ।
ਕਿਵੀ ਟਿੰਡਿਆਂ ਦੇ ਉੱਤੇ ਦਊਗਾ, ਸ਼ੁਰੂ 'ਚ ਫੁੱਲਾਂ ਦੇ ਕੋਲ ਦਊਗਾ, ਫੁੱਲ ਦੀ ਜਿਹੜੀ ਥੱਲੇ ਹਰੀ ਪੱਤੀ ਆ ਉੱਥੇ ਦਊਗਾ ਅੰਡਾ।
ਹਾਂ।
ਕਿਉਂ ਦਿੰਦਾ ਉੱਥੇ? ਪੱਤੇ ਤੋਂ ਦਊਗਾ ਤੇ ਉਹਨੂੰ ਕਰਾਲ ਕਰਕੇ ਜਾ ਕੇ ਫੁੱਲ 'ਚ ਜਾਣਾ ਪਊਗਾ, ਕਿਉਂਕਿ ਇਹਨੇ ਨੁਕਸਾਨ ਕਰਨਾ। ਪੱਤੇ ਦਾ ਕੋਈ ਨੁਕਸਾਨ ਨਹੀਂ ਕਰਦਾ, ਨਾ ਪੱਤੇ ਨੂੰ ਖਾਂਦਾ। ਖਾਣਾ ਕਿਹਨੇ ਨੇ? ਫੁੱਲ ਨੂੰ, ਫੁੱਲ ਤੋਂ ਬਾਅਦ ਟਿੰਡੇ ਨੂੰ।
ਟਿੰਡੇ ਨੂੰ ਜੀ।
ਤੇ ਫਿਰ ਕੀੜਾ ਸਿਆਣਾ ਹੈਗਾ, ਉਹ ਕਹਿੰਦਾ ਮੈਂ ਪੱਤੇ ਤੇ ਦਊਂਗਾ, ਪੱਤੇ ਤੇ ਤੁਰਦਾ ਜਾਊਗਾ, ਕਿਤੇ ਗਿਰ ਜੂਗਾ ਥੱਲੇ, ਜਾਂ ਦੂਜੇ ਨੂੰ ਆਪਣਾ ਜੀਵਨ ਆਪਣੇ ਬੱਚੇ ਗਾਂਹ ਪਾਲਣੇ ਨੇ, ਉਹ ਦਿੰਦਾ ਹੀ ਨੇੜੇ ਜਾ ਕੇ ਉਹਦੇ ਆਂਡੇ। ਤਾਂ ਹੀ ਉਹ ਥੱਲੇ ਜਿੱਥੋਂ ਫੁੱਲ ਡੋਡੀ ਨਿਕਲਦੀ ਹੈ ਉੱਥੇ ਦੇ ਰਿਹਾ ਆਂਡੇ, ਸਪੇਅਰ ਦੇ ਉੱਤੇ ਜਾਂ ਬਾਲ ਤੇ ਦੇ ਰਿਹਾ ਹੈਗਾ।
ਠੀਕ ਹੈ ਜੀ।
ਉੱਥੋਂ ਨਿਕਲ ਕੇ ਕੁਝ ਘੰਟੇ ਦੇ ਅੰਦਰ ਵੜ ਜਾਂਦਾ। ਹੁਣ ਵੱਡੀ ਗੱਲ ਹੈ, ਇਹ ਕੀੜਾ ਹੋਰ ਕਿਸੇ ਫਸਲ ਤੇ ਨਹੀਂ ਆਉਂਦਾ, ਨਰਮੇ ਤੋਂ ਚੱਲ ਕੇ ਨਰਮੇ ਤੇ ਆਉਂਦਾ।
ਅੱਛਾ ਜੀ।
ਇਹਦਾ ਮਤਲਬ ਇਹ ਸੌਖਾ ਵੀ ਹੈ ਫਿਰ। ਇਹਦਾ ਮਤਲਬ ਜੇ ਸਾਨੂੰ ਪਤਾ ਵੀ ਹੋਰ ਕਿਸੇ ਬੰਨੇ ਆਉਣਾ ਨਹੀਂ ਆ ਤੇ ਨਰਮਾ ਹੀ ਸੋਰਸ ਹੈਗਾ, ਇਹਦਾ ਮਤਲਬ ਇਹਨੂੰ ਮੈਨੇਜ ਕਰਨਾ ਵੀ ਸੌਖਾ। ਪਰ ਦੂਜੇ ਬੰਨੇ ਡਿਫੀਕਲਟੀ ਇਹ ਹੈ ਵੀ ਆਂਡੇ 'ਚ ਬੱਚਾ ਨਿਕਲਿਆ, ਅੱਜ ਨਿਕਲਿਆ, ਮੰਨ ਲਓ ਸਵੇਰੇ ਨਿਕਲਿਆ ਛੇ ਸੱਤ ਵਜੇ ਬੱਚਾ, ਤੇ ਦੁਪਹਿਰ ਤੱਕ ਅੰਦਰ ਆ, ਨਹੀਂ ਤਾਂ ਵੱਧ ਤੋਂ ਵੱਧ ਸ਼ਾਮ ਤੱਕ ਆ। ਸੁੰਡੀ ਉਹਦੇ ਟਿੰਡੇ ਦੇ ਅੰਦਰ ਆ। ਹੁਣ ਟਿੰਡੇ ਦੇ ਅੰਦਰ ਚੱਲ ਗਈ ਤੇ ਇੱਕ ਕਿਸਮ ਦਾ ਬੰਕਰ ਬਣ ਗਿਆ।
ਹਾਂਜੀ।
ਮਤਲਬ ਜਿੰਨੇ ਮਰਜ਼ੀ ਬੰਬ ਗੋਲੇ ਸੁੱਟੋ ਜਾਂ ਦੂਜੇ ਨੂੰ ਕੁਛ ਨਹੀਂ ਹੋਣਾ, ਕੋਈ ਦਵਾਈ, ਕੋਈ ਦਵਾਈ ਟਿੰਡੇ ਦੇ ਅੰਦਰ ਨਹੀਂ ਜਾਣੀ, ਇਹਨੇ ਮਰਨਾ ਨਹੀਂ, ਇਹ ਬੈਠਾ ਅੰਦਰ ਫਿਰ।
ਇਹਨੇ ਮਰਨਾ। ਹਾਂਜੀ।
ਉਹ ਬੜਾ ਟਿਪੀਕਲ ਹੋ ਗਈ ਗੱਲ। ਮਤਲਬ ਸਾਨੂੰ ਹੁਣ ਪਤਾ ਹੈਗਾ ਚੀਜ਼ ਦਾ ਵੀ ਇਹ ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ, ਸੋਰਸ ਵੀ ਉਹਦੇ ਬਾਰੇ ਮੈਂ ਗੱਲ ਕਰੂੰਗਾ, ਪਰ ਆਪਾਂ ਅੱਖਾਂ ਬੰਦ ਕਰ ਲਈਆਂ ਉਸ ਚੀਜ਼ ਬਾਰੇ, ਪਤਾ ਹੋਣ ਦੇ ਬਾਵਜੂਦ ਵੀ ਅੱਖਾਂ ਬੰਦ ਨੇ ਸਭ ਦੀਆਂ ਜਾਂ ਦੂਜੇ ਦੇ ਕੀ। ਇਹਦਾ ਮਤਲਬ ਉਹਨੂੰ ਈਜ਼ੀ ਮੈਨੇਜ ਕਰਨਾ ਬਹੁਤ ਸੌਖਾ। ਹੁਣ ਪਹਿਲੋਂ ਕੀ ਸੀਗਾ, ਜਦੋਂ ਨਾਨ ਬੀਟੀ ਸੀ, ਬੀਟੀ ਦੀ ਆਉਣ ਤੋਂ ਬਾਅਦ ਕੀ ਹੋ ਗਿਆ ਵੀ ਆਪਾਂ ਤਿੰਨ ਤੋਂ ਲੈ ਕੇ ਪੰਜ ਸਪਰੇਆਂ ਦੇ ਵਿੱਚ ਕੰਮ ਸਰ ਸਰਨ ਲੱਗ ਪਿਆ। ਉਧਰ ਪੈਰਲਲ ਕੀ ਕੰਪੈਰੀਜ਼ਨ ਕਿਹਦੇ ਨਾਲ ਹੁੰਦਾ? ਝੋਨੇ ਨਾਲ। ਝੋਨੇ ਦੇ ਉੱਤੇ ਫਿਕਸ ਹੈ, ਜੋ ਤੁਸੀਂ ਸ਼ਡਿਊਲ ਮੁਤਾਬਕ ਕਰਦੇ ਜੇ ਤੇ ਉਹ ਟਾਈਮ ਦੇ ਉੱਤੇ ਆ ਗਿਆ। ਇਹਦੇ 'ਚ ਹੁਣ ਵੈਜੀਟੇਟਿਵ ਤੇ ਰਿਪਰੋਡਕਟਿਵ ਪੇਜ ਹੈਗਾ ਤਿੰਨ ਮਹੀਨੇ ਦਾ। ਫੁੱਲ ਦੀ ਪਹਿਲੀ ਜਗਾਈ, ਦੂਜੀ ਜਗਾਈ, ਤੀਜੀ ਜਗਾਈ, ਕਈ ਚੌਥੀ ਤੱਕ ਵੀ ਜਾਂਦੇ ਨੇ। ਹੁਣ ਤਿੰਨ ਸਾਢੇ ਤਿੰਨ ਮਹੀਨੇ ਵਾਸਤੇ ਉਹਨੂੰ ਬਚਾਉਣਾ ਹੈਗਾ, ਤੇ ਜੇ ਦਸ ਦਿਨ ਦੇ ਵੀ ਸਪਰੇਅ ਕਰਦੇ ਜੇ, ਮਹੀਨੇ 'ਚ ਤਿੰਨ ਹੋ ਗਈਆਂ, ਤੇ ਤਿੰਨਾਂ ਮਹੀਨਿਆਂ 'ਚ ਨੌ ਜਾਂ ਦਸ ਸਪਰੇਆਂ। ਹੁਣ ਸਾਨੂੰ ਆਦਤ ਬਣੀ ਹੈ ਵੀ ਤਿੰਨ, ਚਾਰ ਜਾਂ ਪੰਜ ਸਪਰੇਅ ਵੱਧ ਤੋਂ ਵੱਧ ਕਰ ਦਈਏ ਤੇ ਆਪਣਾ ਕੰਮ ਨਿਕਲ ਗਿਆ। ਇਹ ਹੁਣ ਨਵਾਂ ਕੀੜਾ ਆ ਗਿਆ। ਪਹਿਲਾਂ ਅਸੀਂ ਪੰਦਰਾਂ, ਅਠਾਰਾਂ ਜਾਂ ਵੀਹ ਵੀ ਕਰਦੇ ਸੀਗੇ। ਤੋ ਗੁਲਾਬੀ ਸੁੰਡੀ ਨੂੰ ਮਾਰਨਾ ਓਨਾ ਔਖਾ ਨਹੀਂ ਹੈਗਾ ਮੁਦੱਸਰ ਉਹਦੇ ਅਮਰੀਕਨ ਸੁੰਡੀ ਦੇ ਮੁਕਾਬਲੇ। ਇਹਦੇ 'ਚ ਜ਼ਹਿਰਾਂ ਦੇ ਪ੍ਰਤੀ ਸਹਿਣ ਸ਼ਕਤੀ ਵੀ ਨਹੀਂ ਅਜੇ ਡਿਵੈਲਪ ਹੋਈ, ਪਰ ਇਹ 'ਚ ਟਾਈਮਲੀ ਨਹੀਂ ਹੋ ਰਹੀ।
ਹੁਣ ਮਈ ਦੇ ਵਿੱਚ ਬੀਜਿਆ ਆ ਬੀਜਤਾ, ਜੂਨ ਦੇ ਵਿੱਚ ਸਾਰਿਆਂ ਨੇ ਝੋਨਿਆਂ ਨੂੰ ਸ਼ੁਰੂ ਹੋ ਜਾਣਾ, ਕਿਉਂਕਿ ਪਤਾ ਹੀ ਵੀ ਸ਼ੋਰਟ ਕਰੌਪ ਹੈ ਵੀ ਇੱਥੇ ਮਿਲਣਾ ਹੀ ਮਿਲਣਾ ਸਾਨੂੰ। ਖੇਤਾਂ ਨੂੰ ਕਿਸੇ ਨੇ ਵੜਨਾ ਹੀ ਨਹੀਂ ਨਰਮੇ ਦੇ ਖੇਤ 'ਚ, ਬੀਜ ਕੇ ਜਿਹਦਾ ਛੱਡ ਦਿੱਤਾ, ਨਾ ਪਾਣੀ ਨਾ ਖਾਦ ਨਾ ਸੁੰਡੀ ਕੋ ਪੈ ਗਈ ਹੈ, ਕਿਸੇ ਦਾ ਅਗੇਤਾ ਬੀਜਿਆ, ਕਿਸੇ ਦਾ ਪਛੇਤਾ ਵੀ। ਜੁਲਾਈ ਫਿਕਸ ਹੈ ਕੰਮ, ਜੁਲਾਈ 'ਚ ਪਹਿਲੇ ਹਫ਼ਤੇ ਦੇ ਬਾਅਦ ਤੇ ਆਪਾਂ ਦਸ ਜੁਲਾਈ ਦੇ ਬਾਅਦ ਫਿਰ ਸਪਰੇਅ ਸ਼ੁਰੂ ਕਰਾਂਗੇ। ਹੁਣ ਸੁੰਡੀ ਆ ਗਈ ਤੁਹਾਡੇ ਮਿਡ ਜੂਨ ਦੇ ਵਿੱਚ, ਕਿਉਂਕਿ ਕਿਸੇ ਨੇ ਅਗੇਤਾ ਬੀਜਿਆ ਸੀਗਾ, ਸਰੋਂ ਦੇ ਮੁੱਢ 'ਚ ਬੀਜਿਆ ਸੀਗਾ, ਉਹਦਾ ਟਾਈਮ ਹੋ ਗਿਆ ਸੀਗਾ ਔਰ ਅਗੇਤਾ ਬੀਜਿਆ ਸੀ, ਅਗੇਤੇ ਦੇ ਪਹਿਲੋਂ ਨਿਕਲਿਆ ਤੇ ਟਿੰਡੇ 'ਚ ਵੜ ਗਈ ਸੁੰਡੀ ਆ ਕੇ।
ਹਾਂਜੀ।
ਹੁਣ ਕਹਿੰਦਾ ਮੈਂ ਤਾਂ ਜੀ ਉਹ ਜਦੋਂ ਅਗਸਤ 'ਚ ਹੀ ਜਾ ਕੇ ਦੇਖਦਾ ਟਿੰਡਾ ਤੇ ਉਹ ਕਹਿੰਦਾ ਮੈਂ ਤਾਂ ਸਪਰੇਅ ਕੀਤੀ ਜੀ, ਮੈਂ ਤਾਂ ਤਿੰਨ ਕਰਤੀਆਂ। ਕੀਤੀਆਂ ਕਦੋਂ? ਜੁਲਾਈ 'ਚ। ਕੀੜਾ ਕਦੋਂ ਆਇਆ? ਜੂਨ 'ਚ। ਤੇ ਉਹ ਤਾਂ ਟਿੰਡੀ 'ਚ ਪਹਿਲੋਂ ਵੜਿਆ, ਬਾਹਰੋਂ ਤਾਂ ਹਰਾ ਹੀ ਦੀਂਹਦਾ ਪਿਆ ਤੇ ਵੜ ਗਿਆ ਪਹਿਲੋਂ।
ਹਾਂਜੀ।
ਆਪਾਂ ਕਹੋਗੇ ਤਿੰਨ ਸਪਰੇਆਂ ਕੀਤੀਆਂ ਨੇ, ਕੰਮ ਨਹੀਂ ਕੀਤਾ। ਇਹੋ ਸੁੰਡੀ ਨਾਨ ਬੀਟੀ ਦੇ ਵਿੱਚ ਵੀ ਆਉਂਦੀ ਸੀਗੀ। ਉੱਥੇ ਕੀ ਸੀਗਾ? ਉੱਥੇ ਕਿਉਂਕਿ ਤੁਸੀਂ ਪੰਜਵੇਂ ਸੱਤਵੇਂ ਦਿਨ ਸਪਰੇਅ ਕਰਦੇ ਸੀ ਅਮਰੀਕਨ ਸੁੰਡੀ ਨੂੰ ਮਾਰਨ ਵਾਸਤੇ, ਇਹ ਵਿੱਚ ਇਹ ਵੀ ਮੰਨ ਜਾਂਦੀ ਸੀ।
ਠੀਕ ਹੈ ਜੀ।
ਇਹ ਨਹੀਂ ਵੀ ਪੁਰਾਣੇ ਵੇਲੇ ਮਰਦੀ ਨਹੀਂ ਸੀ ਜਾਂ ਦੂਜੇ ਨੇ। ਇਹ ਕੀੜਾ ਬੇਸਿਕਲੀ ਹਰਾ ਤੇਲਾ ਤੇ ਗੁਲਾਬੀ ਸੁੰਡੀ, ਇਹ ਦੋ ਕੀੜੇ ਨੇ ਜਿਹੜੇ ਨਰਮੇ ਦੇ ਨੇ, ਬਾਕੀ ਤਾਂ ਸਾਰੇ ਸੈਕੰਡਰੀ ਨੇ। ਅਮਰੀਕਨ ਸੁੰਡੀ ਕਦੇ ਨਹੀਂ ਸੀ, ਛੋਲਿਆਂ ਦੀ ਸੁੰਡੀ ਹੁੰਦੀ ਸੀ, ਟਮਾਟਰ ਇਹ ਉਹ ਤੋਂ ਬਾਅਦ ਚ ਇੱਥੇ ਨਰਮੇ ਦੀ ਆਈ ਹੈ। ਤੰਬਾਕੂ ਵਾਲੀ ਸੁੰਡੀ ਸਾਡੀ ਕਦੇ ਵੀ ਸੁੰਡੀ ਨਹੀਂ ਹੁੰਦੀ ਸੀਗੀ ਨਰਮੇ ਦੀ, ਸੱਠ ਸੱਤਰ ਵੇਲੇ ਅੱਸੀ ਤੱਕ ਨਹੀਂ ਸੀਗੀ। ਇਹ ਇਹ ਬਾਅਦ ਚ ਆਈਆਂ ਨੇ ਸਾਰੇ ਸੁੰਡੀਆਂ। ਚਿੱਟਾ ਮੱਛਰ ਪਚਾਸੀ ਛਿਆਸੀ ਤੋਂ ਪਹਿਲਾਂ ਹੈ ਹੀ ਨਹੀਂ ਸੀ, ਹੈ ਸੀ ਤਾਂ ਨਾ ਮਾਤਰ ਸੀਗਾ। ਸਿਰਫ ਦੋ ਕੀੜੇ ਸੀ ਹਰਾ ਪੂਰੀ ਜੂਨ ਤੱਕ, ਸੋਲਾਂ ਸਤਾਰਾਂ ਤੱਕ ਤਾਂ ਅਸੀਂ ਪੈਕਿੰਗ ਤੱਕ ਨਹੀਂ ਪਾਈ ਹੋਈ ਸੀਗੀ ਵਿਚਕਾਰ, ਇਹ ਵੀ ਬਾਅਦ ਚ ਆਈ ਹੈ। ਤੋ ਸੋ ਕੋਈ ਵੀ ਚੀਜ਼ ਦਾ ਜਦੋਂ ਜਦੋਂ ਪੈਸਟੀਸਾਈਡ ਅੰਬਰੇਲਾ ਸੀਗਾ ਤੇ ਇੱਕ ਟਾਈਮਲੀ ਫਿਕਸ ਦੇ ਉੱਤੇ ਸ਼ਡਿਊਲ 'ਚ ਸਪਰੇਅ ਹੁੰਦੀ ਸੀਗੀ ਤੇ ਉਹ ਬੈਟਰ ਕੰਟਰੋਲ ਹੁੰਦਾ ਸੀਗਾ ਉਸ ਚੀਜ਼ ਦੇ ਵਿਚਕਾਰ। ਗੁਲਾਬੀ ਸੁੰਡੀ ਦੇ ਵਾਸਤੇ ਕੋਈ ਚੀਕ ਝਾੜਾ ਨਹੀਂ ਸੀਗਾ, ਸਿਰਫ ਇਹਦੇ ਵਾਸਤੇ ਸੀਗਾ। ਹੁਣ ਚੀਕ ਝਾੜਾ ਇੱਦਾਂ ਵੀ ਉਹਦੀ ਟਾਈਮਲੀ ਮੈਨੇਜਮੈਂਟ ਹੋ ਨਹੀਂ ਰਹੀ, ਔਰ ਜਦੋਂ ਮਗਰੋਂ ਵੜ ਗਿਆ ਵਿਚਕਾਰ, ਜਿੱਦਾਂ ਕਹਿੰਦਾ ਵੀ ਬੰਦਾ ਉਹ ਮੁਰਦਾ ਉਹ ਉੱਥੇ ਚੱਲ ਗਿਆ ਲੱਕੜਾਂ ਦੇ ਪਾਰ, ਤਾਂ ਫਿਰ ਜੋ ਮਰਜ਼ੀ ਘਿਓ ਦਿਓ ਉਹਨੂੰ ਜਾਂ ਦੂਜੇ ਨੂੰ, ਉਹ ਗੱਲ ਹੋ ਰਹੀ ਹੈ ਇੱਥੇ।
ਹਾਂ।
ਸੋ ਇਹ ਲੋਕਾਂ ਨੂੰ ਸਮਝਣ ਦੀ ਜਾਂ ਦੇਖਣ ਦੀ ਲੋੜ ਹੈਗੀ ਹੈ ਵੀ ਇਹਨੂੰ ਕਿੱਦਾਂ ਮੈਨੇਜ ਕਰਨਾ ਹੈਗਾ। ਨੈਕਸਟ ਚਲੋ ਜੀ, ਇਹ ਪਿੱਛੇ ਚੱਲੇ ਜੀ, ਪਿਛਲੀ ਸਲਾਈਡ ਤੇ। ਬਸ ਇੱਕ ਮਿੰਟ 'ਚ ਮੈਂ ਖਤਮ ਕਰੂੰਗਾ। ਭੰਬੀਰੀ ਫੁੱਲ ਤੁਹਾਨੂੰ ਦੱਸਦਾ, ਰੋਜ਼ਟ ਫਲਾਵਰ ਨੇ, ਖੁੱਲੇ ਵੀ ਨੇ ਤੇ ਬੰਦ ਵੀ ਨੇ। ਦੂਜਾ ਟਿੰਡੇ ਦੇ ਵਿੱਚ ਵੜ ਗਿਆ ਤੇ ਅਖੀਰ ਦੇ ਉੱਤੇ ਉਹ ਚੁਗਣਾ ਹੀ ਔਖਾ ਹੋ ਜਾਂਦਾ ਹੈਗਾ। ਨੈਕਸਟ ਜੀ, ਨੈਕਸਟ ਕਰ ਦਿਓ ਜੀ, ਨੈਕਸਟ ਜੀ। ਇਹਦੇ ਫੁਲਾਅ ਦਾ ਦੇਖ ਰਹੇ ਜਾਂ ਦੂਜੇ ਨੇ ਹੈਗਾ। ਗੁਲਾਬੀ ਸੁੰਡੀ ਦਾ ਜਿਹੜਾ ਬਾਲ ਹੈ, ਸ਼ੁਰੂ 'ਚ ਤੁਸੀਂ ਦੇਖਦੇ ਜਦੋਂ ਤੱਕ ਬਰਸਾਤਾਂ ਦੀਆਂ ਜੇ ਸ਼ੁਰੂ ਹੁੰਦੀਆਂ, ਕਈ ਵਾਰੀ ਦੇਖਦੇ ਜੁਲਾਈ 'ਚ ਮੀਂਹ ਪੈ ਗਏ ਤੇ ਅਗਸਤ 'ਚ ਬ- ਬਿਲਕੁਲ ਸੁੱਕਾ ਰਹਿ ਜਾਂਦਾ, ਡਰਾਈ ਰਹਿ ਜਾਂਦਾ, ਸਤੰਬਰ 'ਚ ਫਿਰ ਬਾਰਿਸ਼ਾਂ ਹੁੰਦੀਆਂ ਤੇ ਫਿਰ ਇੱਕਦਮ ਸਾਡਾ ਹਮਲਾ ਵੱਧਦਾ ਹੈਗਾ। ਜੇ ਤਾਂ ਬਹੁਤੀਆਂ ਹਨੇਰੀ ਝੱਖੜ ਨਹੀਂ ਚੱਲਿਆ, ਮੀਂਹ ਤਾਂ ਪਵੇ ਪਰ ਹਨੇਰੀ ਝੱਖੜ ਨਹੀਂ ਚੱਲਿਆ, ਤੇ ਇਹਦੀ ਲੌਂਗ ਡਿਸਟੈਂਸ ਟਰਾਂਸਫਰ ਜਿਹੜੀ ਹੈ, ਡਿਸੈਮੀਨੇਸ਼ਨ, ਉਹ ਨਹੀਂ ਹੋਣੀ। ਵਿੰਡ ਨਾਲ ਹੀ ਇਹਨੇ ਜਾਣਾ। ਉੱਦਾਂ ਇਹ ਇਹ ਟ੍ਰਿਵੀਅਲ ਫਲਾਈਟ ਕਹਿੰਦੇ ਅਸੀਂ ਵੀ ਜ਼ਿਆਦਾ ਨਹੀਂ ਮੂਵ ਕਰਦਾ, ਬੂਟੇ ਤੋਂ ਬੂਟੇ ਮੂਵ ਕਰਦਾ।
ਜੀ।
ਹੁਣ ਇੱਥੇ ਮੈਂ ਸਪੇਸਿੰਗ ਵਾਲੀ ਗੱਲ।